Sat Shree Akal ਸਾਰਿਆਂ ਨੂੰ ਜੀ। ਤੁਸੀਂ ਟਾਈਟਲ ਥੰਬਨੇਲ ਦੇਖ ਕੇ ਸਮਝ ਹੀ ਗਏ ਹੋਵੋਗੇ ਅੱਜ ਮੈਂ ਕਿਹੜੀ ਗੱਲ ਕਰਨ ਜਾ ਰਹੀ ਹਾਂ ਅੱਜ। ਹਾਂਜੀ, ਅੱਜ ਮਾਤਾ ਗੁਜਰ ਕੌਰ ਜੀ ਔਰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈ ਜੀ, 27 ਦਸੰਬਰ ਤੇ ਦਿਨ ਹੈਗਾ ਸ਼ੁੱਕਰਵਾਰ ਅੱਜ। ਤੇ ਤੁਸੀਂ ਬਸ ਸਿੱਧੀ ਬਲੌਗ ਦੇ ਨਾਲ ਬਣੇ ਰਹੋ। ਇਤਿਹਾਸ ਬਾਰੇ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਆਪਾਂ ਸੋਸ਼ਲ ਮੀਡੀਆ ਤੇ ਨੈੱਟ 'ਤੇ ਆਪਾਂ ਦੇਖਦੇ ਹਾਂ, ਸੁਣਦੇ ਹਾਂ, ਦੇਖਣਾ ਵੀ ਚਾਹੀਦਾ, ਪਤਾ ਲੱਗਦਾ ਆਪਣੇ ਇਤਿਹਾਸ ਬਾਰੇ ਜੀ। ਤੇ ਬਸ ਇੱਦਾਂ ਹੀ ਬਣੇ ਰਹੋ ਬਲੌਗ ਦੇ ਨਾਲ। ਚਲੋ ਜੀ, ਬਲੌਗ ਸਟਾਰਟਿੰਗ ਕਰੀਏ। ਹੈਲੋ, ਹਾਂਜੀ, Sat Shree Akal ਜੀ ਸਾਰਿਆਂ ਨੂੰ। Sukh vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਸ਼ ਦੇ ਸਾਰਿਆਂ ਨੂੰ Sat Shree Akal. ਮੈਂ ਕੁਲਵੀਰ ਬੋਪਾਰਾਏ ਤੋਂ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਔਰ ਬੈਲ ਆਈਕਨ ਦਾ ਤੁਸੀਂ ਪ੍ਰੈਸ ਕਰ ਲਿਆ ਕਰੋ ਤੇ ਆਲ ਤੇ ਪ੍ਰੈਸ ਕਰ ਲਿਆ ਕਰੋ, ਤਾਂ ਜੋ ਸਾਰੇ ਮੇਰੇ ਬਲੌਗ ਤੁਹਾਡੇ ਤੱਕ ਪਹੁੰਚ ਸਕਣ, ਉਹਨਾਂ ਨੋਟੀਫਿਕੇਸ਼ਨ ਆ ਸਕੇ। ਤੇ ਮੇਰੇ ਬਲੌਗ ਨੂੰ ਐਂਡ ਤੱਕ ਦੇਖਿਆ ਕਰੋ, ਸੋਹਣਾ ਕਮੈਂਟ ਕਰਦਿਆ ਕਰੋ, ਚੰਗੀ ਲੱਗੇ ਵੀਡੀਓ ਅੱਗੇ ਸ਼ੇਅਰ ਵੀ ਕਰਦਿਆ ਕਰੋ। ਦੇਖੋ ਜੀ, ਅੱਜ ਤਰੀਕ ਹੈਗੀ ਆ 27 ਤੇ ਅੱਜ ਜਿੱਦਾਂ ਕਹ ਲਓ ਵੀ ਸਵੇਰੇ ਤੜਕੇ ਨੂੰ ਵੀ ਕਹਿ ਸਕਦੇ 6-7 ਵਜੇ ਮੀਂਹ ਆਇਆ। ਤੇ ਕੱਲ੍ਹ ਹੀ ਰਾਤ ਦੀ ਗੱਲਾਂ ਕਰਦੇ ਸੀ ਲਾਈਵ ਵਿੱਚ ਵੀ ਕੱਲ੍ਹ 60% ਦੱਸਿਆ ਹੋਇਆ ਮੀਂਹ, ਤੇ ਕਦੀ ਕਦੀ ਸੱਚ ਹੋ ਜਾਂਦਾ, ਕਈ ਵਾਰੀ ਝੂਠ ਹੋ ਜਾਂਦਾ ਨੈੱਟ 'ਤੇ। ਦੇਖੋ ਜੀ, ਮੌਸਮ ਸਾਫ਼ ਹੋ ਗਿਆ ਇਸ ਮੀਂਹ ਪੈਣ ਦੇ ਨਾਲ, ਚਲੋ ਵਧੀਆ ਹੋ ਗਿਆ ਨਾ। ਤੇ ਕਿੰਨੇ ਮਹੀਨੇ ਹੋ ਚੁੱਕੇ ਤੇ ਮੀਂਹ ਪਿਆ ਨਹੀਂ ਹੈਗਾ, ਤੇ ਪੈਣਾ ਚਾਹੀਦਾ। ਜਿੱਦਾਂ ਹੁਣ ਕਣਕਾਂ ਨੂੰ ਸੁੰਡੀ ਲੱਗ ਚੁੱਕੀ ਆ, ਤੇ ਉਹ ਨਾ ਮੀਂਹ ਪੈਣ ਕਰਕੇ ਲੱਗੀ ਹੋਈ ਆ। ਤੇ ਚਲੋ ਇਸ ਮੀਂਹ ਦੇ ਨਾਲ ਕੌੜਾ ਪਾਣੀ ਨਾਲ ਸੁੰਡੀ ਝੜ ਜਾਊਗੀ ਤੇ ਜ਼ਿਮੀਂਦਾਰਾਂ ਦਾ ਵੀ ਚਲੋ ਫਾਇਦਾ ਹੋ ਜਾਊਗਾ ਨਾ। ਤੇ ਜਿਹੜਾ ਕੋਰਾ ਠੰਡ ਆ ਤੇ ਇਹ ਤੋਂ ਵੀ ਰਾਹਤ ਮਿਲ ਜੂਗੀ। ਤੇ ਔਰ ਮੌਸਮ ਬਹੁਤ ਸੋਹਣਾ ਸਾਫ਼ ਹੋ ਗਿਆ ਤੇ ਵਧੀਆ ਇੱਕਦਮ ਹੋ ਗਿਆ, ਕਲੀਨ ਕਲੀਨ ਹੋ ਗਿਆ ਮੌਸਮ ਹੈ ਨਾ। ਤੇ ਨਾਲ ਥੋੜ੍ਹੀ ਥੋੜ੍ਹੀ ਠੰਡ ਚੱਲਦੀ ਆ ਤੇ ਠੰਡ ਲੱਗਦੀ ਪਈ ਆ। ਤੇ ਮੇਰੀ ਆਦਤ ਹੁੰਦੀ ਵੀ ਮੈਂ ਆਪਣਾ ਨੱਕ ਮੂੰਹ ਢੱਕ ਕੇ ਤਾਂ ਫੇਰ ਹੀ ਮੈਂ ਗੇੜੇ ਲਾਉਂਦੀ ਹੁੰਦੀ ਕੋਠੇ 'ਤੇ। ਠੰਡੀ ਹਵਾ ਹੁੰਦੀ ਹੈ ਨਾ, ਕੋਰਾ ਹੁੰਦਾ, ਉਹੀ ਆਪਣੇ ਅੰਦਰ ਜਾਂਦਾ ਆ ਤਾਂ ਫਿਰ ਆਪਾਂ ਨੂੰ ਨੁਕਸਾਨ ਹੁੰਦਾ ਨਾ ਠੰਡ ਕੋਰੇ ਦੇ ਨਾਲ, ਠੰਡ ਆਪਾਂ ਬਿਮਾਰ ਹੁੰਦੇ ਹਾਂ। ਤੇ ਬਸ ਦੇਖੋ ਹੁਣ ਘਰ ਦੇ ਕੰਮ ਕਾਰ ਕਰ ਲਈ ਜਿਹੜੇ ਰਹਿੰਦੇ ਆ। ਦੇਖੋ ਜੀ, ਸਾਰਾ ਦਿਨ ਖਾਣ ਪੀਣ 'ਤੇ ਲੰਘ ਜਾਂਦਾ, ਅੱਜ ਤਾਂ ਮੇਰਾ ਖਿਆਲ ਮੀਂਹ ਹਟਣਾ ਨਹੀਂ ਹੈਗਾ ਤੇ ਇੱਦਾਂ ਹੀ ਬਸ ਰਹਿਣਾ ਆ। ਬੱਦਲ ਹੋਇਆ ਆ ਤੇ ਕਣੀ ਮਣ ਕਣੀ ਮਣ ਹੋਈ ਜਾਂਦੀ ਪਈ ਆ। ਚਲੋ ਖੈਰ, ਮਸੀਂ ਕਿਤੇ ਮੀਂਹ ਆਇਆ ਹੈ ਨਾ, ਤੇ ਆਪਾਂ ਕਹਿੰਦੇ ਮੀਂਹ ਹਟਦਾ ਨਹੀਂ ਹੈਗਾ ਜਾਂ ਕਿੱਦਾਂ ਵੀ ਹੈਗਾ। ਤੇ ਕਿੰਨੇ ਚਿਰਾਂ ਬਾਅਦ ਮੀਂਹ ਦੇਖਣਾ ਮਿਲਿਆ ਆ ਤੇ ਮੌਸਮ ਬਹੁਤ ਸੋਹਣਾ ਸਾਫ਼ ਸਾਫ਼ ਲੱਗਦਾ ਆ ਤੇ ਓਕੇ ਲੱਗਦਾ ਆ। ਤੇ ਆਓ ਕੰਮ ਕਾਰ ਕਰੀਏ ਘਰ ਦੇ। ਹਾਂਜੀ, ਸਵੇਰ ਦਾ ਵਿਊ ਦਿਖਾਉਣ ਤੋਂ ਬਾਅਦ ਫਿਰ ਮੈਂ ਘਰ ਦੇ ਸ਼ੁਰੂ ਕਰਤੇ ਕੰਮ। ਤੇ ਤੁਹਾਨੂੰ ਪਤਾ ਵੀ ਭੈਣਾਂ ਦੀ ਡਿਊਟੀ ਔਨ ਡਿਊਟੀ ਰਹਿੰਦੀਆਂ ਹੁੰਦੀਆਂ ਨਾ, ਉਹਨਾਂ ਡਿਊਟੀ ਛੁੱਟੀ ਉਹਨਾਂ ਨੂੰ ਕਦੀ ਨਹੀਂ ਹੁੰਦੀ। ਆਪਣੇ ਕੰਮਾਂ ਕਾਰਾਂ ਵਿੱਚ ਰੋਟੀ ਪਕਾਈ, ਖਾਧੀ, ਫਿਰ ਭਾਂਡੇ ਸਾਫ਼ ਕੀਤੇ। ਦੇਖੋ ਜੀ, ਭਾਂਡਿਆਂ ਦਾ ਬੜਾ ਕੰਮ ਹੁੰਦਾ ਨਾ, ਜਦ ਤੇ ਸਾਫ਼ ਨਾ ਹੋਣ ਤਾਂ ਵਧੀਆ ਨਹੀਂ ਹੁੰਦਾ ਹੈਗਾ। ਤੇ ਦੇਖੋ ਜੀ, ਅੱਜ ਸਵੇਰ ਦਾ ਹੀ ਮੀਂਹ ਇੱਦਾਂ ਹੀ ਆ ਤੇ ਨਾਲ ਬੱਦਲ ਵੀ ਹੈਗਾ ਆ। ਤੇ ਦੁਪਹਿਰ ਦਾ 1 ਵਜੇ ਦਾ ਹੋ ਗਿਆ ਟਾਈਮ ਤੇ ਬੱਦਲ ਦੇ ਨਾਲ ਹਨੇਰ ਜਿਹਾ ਹੋਇਆ ਤਾਂ ਕਣੀ ਮਿਣ ਕਿਣ ਮਿਣ ਹੋਈ ਜਾਂਦੀ ਪਈ ਜਾਂਦੀ ਆ। ਤੇ ਕੱਲ੍ਹ ਸ਼ਾਮ ਤੱਕ ਕਹਿੰਦੇ ਆ ਵੀ ਮੀਂਹ ਪੈਣਾ ਆ। ਤੇ ਕੁਝ ਕਈ ਨੈੱਟ 'ਤੇ ਹੋਇਆ, ਯਾਨੀ ਕਿ ਸਾਰਿਆਂ ਨੂੰ ਪਤਾ ਹੀ ਆ ਵੀ ਅੱਜ ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰੀ ਜੀ ਦਾ ਸ਼ਹੀਦੀ ਦਿਹਾੜਾ ਆ। ਦੇਖੋ ਜੀ, ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ, ਸਾਰੇ ਇੰਟਰਨੈੱਟ ਸਾਰਿਆਂ ਕੋਲ ਹੈਗਾ ਨਾ, ਸਾਰੇ ਦੇਖਦੇ ਆ ਇਤਿਹਾਸ ਨੂੰ। ਚਲੋ ਵਧੀਆ ਗੱਲ ਆ, ਘੱਟੋ ਘੱਟ 10 ਕੁ ਸਾਲਾਂ ਤੋਂ ਮਤਲਬ ਸੋਸ਼ਲ ਮੀਡੀਆ ਆ ਗਿਆ ਤਾਂ ਸਾਰਿਆਂ ਨੂੰ ਇਤਿਹਾਸ ਬਾਰੇ ਪਤਾ ਲੱਗਣ ਲੱਗਾ। ਪਹਿਲਾਂ ਨਹੀਂ ਸੀ ਪਤਾ ਹੁੰਦਾ ਇੰਨਾ ਨਾ, ਅਤੇ ਬਹੁਤ ਵਧੀਆ ਸੋਸ਼ਲ ਮੀਡੀਆ ਦੀ ਇੰਨੀ ਪਹੁੰਚ ਆ ਅਤੇ ਹਰੇਕ ਤੱਕ ਮਤਲਬ ਲਾਈਵ ਜਾਂਦਾ ਆ। ਤੁਸੀਂ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਤੋਂ ਲਾਈਵ ਸੁਣਦੇ ਆ ਅਤੇ ਸਾਰੇ ਹਰਿਮੰਦਰ ਸਾਹਿਬ ਦੀ ਬਾਣੀ ਵੀ ਸੁਣਦੇ ਆ ਲਾਈਵ ਨਾ, ਅਤੇ ਵਧੀਆ ਸੁਣ ਕੇ ਮਨ ਨੂੰ ਸ਼ਾਂਤੀ ਆਉਂਦੀ ਆ ਅਤੇ ਸ਼ਹੀਦੀਆਂ ਬਾਰੇ ਸਾਨੂੰ ਪਤਾ ਲੱਗਦਾ ਹੈ ਨਾ। ਦੇਖੋ ਜੀ, ਅੱਜ ਸ਼ਹੀਦੀ ਦਿਹਾੜਾ ਆ ਅਤੇ ਸਾਰੇ ਉਸ ਮਾਂ ਗੁਜਰੀ ਨੇ ਐਡਾ ਵੱਡਾ ਜਿਗਰਾ ਕੀਤਾ, ਆਪਣੇ ਪੋਤਿਆਂ ਨੂੰ ਤਿਆਰ ਕਰਕੇ ਮਤਲਬ ਸ਼ਹੀਦੀ ਪਾਉਣ ਲਈ ਭੇਜਿਆ ਅਤੇ ਨਾ ਆਪ ਡੋਲੇ, ਨਾ ਆਪਣੇ ਪੋਤਿਆਂ ਨੂੰ ਡੋਲਣ ਦਿੱਤਾ। ਅਤੇ ਪੋਤਿਆਂ ਨੂੰ ਵੀ ਜਿੱਦਾਂ ਕਹਿ ਲਓ ਵੀ ਉਹਨਾਂ ਨੇ ਸਮਝਣਾ ਚਾਹੀਦਾ ਵੀ ਆਹ ਦਿਨਾਂ ਵਿੱਚ ਕੋਈ ਪ੍ਰੋਗਰਾਮ ਰੱਖਣਾ ਚਾਹੀਦਾ ਹੈ, ਕੋਈ ਵਿਆਹ ਹੋ ਗਿਆ, ਕੁਛ ਪਾਰਟੀ ਹੋ ਗਈ ਨਾ, ਅਤੇ ਆਹ ਦਿਨਾਂ ਨੂੰ ਇਹਨੇ ਯਾਦ ਰੱਖ ਲਿਆ ਅਤੇ ਬਹੁਤ ਵਧੀਆ ਗੱਲ ਆ ਨਾ। ਅਤੇ ਪਰ ਫਿਰ ਵੀ ਮੰਨਣ ਵਾਲੇ ਲੋਕ ਨਹੀਂ ਮੰਨਦੇ, ਫਿਰ ਵੀ ਇਸ ਦਿਨਾਂ 'ਚ ਵਿਆਹ ਪ੍ਰੋਗਰਾਮ ਰੱਖ ਲੈਂਦੇ ਆ, ਪਰ ਨਹੀਂ, ਆਪਾਂ ਨੂੰ ਸ਼ਹੀਦੀ ਦਿਹਾੜੇ ਜਿਹੜੇ ਨਾ ਵੀ ਯਾਦ ਰੱਖਣੇ ਚਾਹੀਦੇ ਉਹਨਾਂ ਦੇ ਨਾ, ਵੀ ਕੀ ਉਸ ਸਮੇਂ 'ਤੇ ਉਹਨਾਂ 'ਤੇ ਕੀ ਬੀਤੀ ਹੋਊਗੀ ਨਾ। ਸੋ ਇੱਦਾਂ ਆ। ਅਤੇ ਮੈਂ ਇਹ ਗੱਲ ਇੱਕ ਹੋਰ ਕਹਿਣਾ ਚਾਹੂੰਗੀ, ਕਈਆਂ ਨੂੰ ਤਾਂ ਬਹੁਤ ਮੇਰੀ ਇਹ ਗੱਲ ਮਾੜੀ ਲੱਗੂਗੀ। ਦੇਖੋ ਜੀ, ਅੱਜ ਚਲੋ ਮੰਨਦੇ ਹਾਂ ਆਜ਼ਾਦੀ ਦਾ ਮਤਲਬ ਹਰੇਕ ਨੂੰ ਹੱਕ ਆ ਨਾ ਆਜ਼ਾਦ ਰਹਿਣਾ, ਅਤੇ ਮੈਂ ਕਈਆਂ ਦੇਖਦੀ ਹਾਂ ਵੀ ਕੁੜੀਆਂ ਦੇ ਸਿਰ 'ਤੇ ਚੁੰਨੀਆਂ ਨਹੀਂ ਹੁੰਦੀਆਂ ਹੈਗੀਆਂ, ਅਤੇ ਸਿਰ 'ਤੇ ਕੀ, ਖੈਰ ਉਹਨਾਂ ਦੇ ਕੋਲ ਹੁੰਦੀਆਂ ਨਹੀਂ। ਦੇਖੋ ਜੀ, ਜਿਹੜੇ ਚੁੰਨੀ ਹੈ ਨਾ, ਇਹ ਆਪਣੇ ਸਿਰ ਦਾ ਤਾਜ ਆ, ਅਤੇ ਜਿਹੜੀ ਚੁੰਨੀ ਆਪਣੀ ਇੱਜ਼ਤ ਬਚਾਉਂਦੀ ਆ। ਪਰ ਨਹੀਂ, ਆਪਾਂ ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਦੇ ਜ਼ਮਾਨਾ ਆ ਅਤੇ ਆਪਾਂ ਸਮਝਦੇ ਹਾਂ ਜਿਹੜੇ ਕੋਈ ਚੁੰਨੀ ਲਈ ਜਾਂ ਸੂਟ ਪਾਇਆ ਨਾ, ਉਹ ਅਨਪੜ੍ਹ ਆ। ਅਤੇ ਦੇਖੋ ਜੀ, ਨਹੀਂ, ਇਹ ਚੁੰਨੀ ਦਾ ਔਰ ਪੱਗ ਦਾ ਆਪਾਂ ਨੂੰ ਆਪਣੇ ਗੁਰੂ ਨੇ ਦਿੱਤਾ ਤਾਜ ਨਾ, ਸਿਰ ਦਾ ਤਾਜ ਆ ਇਹ। ਅਤੇ ਅੱਜ ਕੱਲ੍ਹ ਵਿਆਹਾਂ 'ਤੇ ਵੀ ਮੈਂ ਦੇਖਦੀ ਹਾਂ, ਬਸ ਪਹਿਲਾਂ ਸਿਰ 'ਤੇ ਚੁੰਨੀ ਦਾ ਟਰੈਂਡ ਹੁੰਦਾ ਸੀਗਾ ਅਤੇ ਫਿਰ ਇੱਥੇ ਦੋਨੇ ਪਾਸੇ ਮੋਢਿਆਂ 'ਤੇ ਆ ਗਈ ਅਤੇ ਹੁਣ ਇੱਕ ਸਾਈਡ 'ਤੇ ਆ। ਦੇਖੋ ਜੀ, ਕਿੱਧਰ ਨੂੰ ਚੱਲਣ ਡਿਆ ਜ਼ਮਾਨਾ ਹੈ ਨਾ। ਦੇਖੋ ਜ਼ਮਾਨੇ ਦਾ ਪਤਾ ਨਹੀਂ, ਦੇਖੋ ਜ਼ਮਾਨੇ ਦਾ ਨਹੀਂ ਪਤਾ ਕਿੱਧਰ ਜਾ ਰਿਹਾ, ਕਿੱਧਰ ਨਹੀਂ ਜਾ ਰਿਹਾ, ਅਤੇ ਬਹੁਤ ਗਲਤ ਰਸਤੇ ਜਾ ਰਿਹਾ ਕਿ ਆਪਾਂ ਚੰਗੀ ਚੀਜ਼ ਦੇਖਣਾ ਘੱਟ ਪਸੰਦ ਕਰਦੇ ਹਾਂ ਔਰ ਜਿਹੜੀਆਂ ਮੰਦੀਆਂ ਚੀਜ਼ਾਂ ਹੁੰਦੀਆਂ, ਜਾਂ ਚਸਕਾ ਹੋਵੇ ਨਾ, ਉਹ ਚੀਜ਼ਾਂ ਪਸੰਦ ਕਰਦੇ ਹਾਂ। ਪਰ ਨਹੀਂ, ਜਿਹੜੀਆਂ ਆਪਣੀਆਂ ਗੁਰੂ ਦੀਆਂ ਸ਼ਹਾਦਤਾਂ ਨਾ, ਉਹਨਾਂ ਨੂੰ ਆਪਣੇ ਯਾਦ ਰੱਖਣਾ ਚਾਹੀਦਾ ਹੈ ਕਿ ਜਿਹੜੀ ਵੱਡੀਆਂ ਜੰਗਾਂ ਲੜੀਆਂ, ਸ਼ਹਾਦਤਾਂ ਕੀਤੀਆਂ, ਨੀਹਾਂ 'ਚ ਚਿਣੇ ਗਏ ਛੋਟੇ ਛੋਟੇ ਸਾਹਿਬਜ਼ਾਦੇ, ਕੀ ਗੱਲ ਉਹਨਾਂ ਦਾ ਨਹੀਂ ਜੀਅ ਕਰਦਾ ਸੀਗਾ? ਉਹਨਾਂ ਦਾ ਵੀ ਜੀਅ ਕਰਦਾ ਸੀਗਾ ਵੀ ਖੇਡਣ, ਪਰ ਨਹੀਂ, ਉਹਨਾਂ ਨੇ ਆਪਣੀ ਪੰਥ ਨੂੰ ਅੱਗੇ ਤੋਰਿਆ। ਦੇਖੋ ਜੀ, ਮੀਂਹ ਹੁਣ ਫਿਰ ਸ਼ੁਰੂ ਹੋ ਗਿਆ ਅਤੇ ਬੁਲਬੁਲਿਆਂ ਵਾਲਾ ਮੀਂਹ ਹੋ ਗਿਆ ਅਤੇ ਲੱਗਦਾ ਸ਼ਾਮ ਤੱਕ ਇੱਦਾਂ ਹੀ ਰਹੂਗਾ, ਔਰ ਮੀਂਹ ਕਣੀ 'ਚ ਪਸ਼ੂਆਂ ਦਾ ਬਹੁਤ ਔਖਾ ਹੁੰਦਾ ਨਾ। ਅਤੇ ਚਲੋ ਖੈਰ, ਹੁਣ ਉਹਦੀ ਉੱਪਰ ਵਾਲੇ ਦੀ ਮਰਜ਼ੀ ਹੈ, ਜਦੋਂ ਮੀਂਹ ਆਉਂਦਾ ਨਹੀਂ ਆਉਂਦਾ, ਆਪਾਂ ਉਦੋਂ ਵੀ ਕਹਿੰਦੇ ਹਾਂ ਵੀ ਨਹੀਂ ਮੀਂਹ ਆਉਂਦਾ ਹੈਗਾ, ਅਤੇ ਹੁਣ ਜਦੋਂ ਮੀਂਹ ਪੈਂਦਾ ਆ ਤਾਂ ਵੀ ਆਪਾਂ ਨੂੰ ਔਖਾ ਲੱਗਦਾ। ਚਲੋ ਖੈਰ, ਮੀਂਹ ਕਿਹੜਾ ਸਦਾ ਹੀ ਪੈਂਦੇ ਰਹਿੰਦੇ ਆ, ਜਿਵੇਂ ਅਸੀਂ ਆ ਬੜੇ ਚਿਰਾਂ ਬਾਅਦ ਹੀ ਆਇਆ ਨਾ। ਦੇਖੋ ਜੀ, ਗੱਲਾਂ ਬਾਤਾਂ ਹੁਣ ਤੇ ਆਪਣੀਆਂ ਬਹੁਤ ਹੋ ਗਈਆਂ, ਹੁਣ ਬਣਾ ਲਈਏ ਸਬਜ਼ੀ।
ਤੇ ਅੱਜ ਮੈਂ ਹੁਣ ਮਟਰ ਤੇ ਗਾਜਰਾਂ ਦੀ ਸਬਜ਼ੀ ਬਣਾਉਣੀ ਆ ਅੱਜ, ਤੇ ਸੋਹਣੀ ਵਧੀਆ ਬਣ ਜਾਂਦੀ ਹੈ, ਨਾਲੇ ਜਲਦੀ ਬਣ ਜਾਂਦੀ ਹੈ ਨਾ। ਤੇ ਹਾਂਜੀ, ਹੁਣ ਸਬਜ਼ੀ ਦੀ ਤਿਆਰੀ ਕਰ ਲਈ ਹੈ, ਦੁਪਹਿਰ ਦਾ ਹੋ ਗਿਆ ਟਾਈਮ ਤੇ ਮਟਰ ਕੱਟਣ ਨੂੰ ਵੀ ਟਾਈਮ ਲੱਗਦਾ ਆ ਤੇ ਗਾਜਰਾਂ ਕੱਟਣ ਨੂੰ ਟਾਈਮ ਲੱਗਦਾ, ਸਬਜ਼ੀ ਕੱਟਣ ਨੂੰ ਟਾਈਮ ਲੱਗ ਜਾਂਦਾ ਆ, ਦਾਲ ਚਲੋ ਜਲਦੀ ਬਣ ਜਾਂਦੀ ਹੈ ਨਾ। ਤੇ ਸਬਜ਼ੀ ਵਧੀਆ ਲੱਗਦੀ ਹੈ ਇਹ। ਤੇ ਮੀਂਹ ਪਈ ਜਾ ਰਿਹਾ।
ਲੋ।
ਵਾਹਿਗੁਰੂ ਵਾਹਿਗੁਰੂ। ਸਾਰਾ ਦਿਨ ਖਾਣ ਪੀਣ ਚ ਲੰਘ ਜਾਂਦਾ ਏਦਾਂ ਹੀ। ਤੇ ਬਸ ਸਵੇਰ ਦਾ ਖਾ ਕੇ ਦੁਪਹਿਰ ਦਾ ਰਹਿੰਦਾ ਫਿਕਰ, ਦੁਪਹਿਰ ਦਾ ਖਾ ਕੇ ਰਾਤ ਦਾ। ਬਸ ਇੱਕ ਰਾਤ ਨੂੰ ਰੈਸਟ ਹੁੰਦੀ ਆ, ਉਦੋਂ ਨਹੀਂ ਆਪਾਂ ਖਾਂਦੇ, ਬਸ ਉਦੋਂ ਰੈਸਟ ਹੁੰਦੀ ਆ। ਗਾਜਰਾਂ ਮਟਰ ਮੈਂ ਕੱਢ ਕੇ ਤੇ ਕੱਟ ਕੇ ਰੱਖ ਲਏ ਸੀਗੇ ਤੇ ਪਾਣੀ 'ਚ ਪਾ ਕੇ ਰੱਖਤੇ। ਮੈਂ ਧੋ ਲੈਣ, ਪਹਿਲਾਂ ਵੀ ਧੋਤੇ ਸੀਗੇ। ਦੇਖੋ ਜੀ, ਅਦਰਕ ਤੇ ਪਿਆਜ਼ ਇਹ ਕੱਟ ਕੇ ਰੱਖ ਲਿਆ ਤੇ ਕੜਾਹੀ 'ਚ ਪਾ ਲਿਆ ਹੁਣ ਮੈਂ ਘਿਓ। ਅੱਜ ਤੇਲ 'ਚ ਨਹੀਂ ਬਣਾਉਣੀ ਹੈਗੀ ਸਬਜ਼ੀ, ਘਿਓ 'ਚ ਬਣਾਵਾਂਗੇ। ਦੇਖੋ ਬੌਣੀ ਮਿਰਚ ਤੇ ਬਹੁਤ ਕੌੜੀ ਮਿਰਚ ਹੁੰਦੀ ਹੈ, ਲਾਲ ਸੁੱਕੀ ਮਿਰਚ ਤੋਂ ਵੀ ਇਹ ਕੌੜੀ ਹੁੰਦੀ ਮਿਰਚ, ਬਹੁਤ ਜ਼ਿਆਦਾ ਕੌੜੀ ਹੁੰਦੀ ਆ ਤੇ ਇਹਨੂੰ ਬੌਣੀ ਮਿਰਚ ਕਹਿੰਦੇ ਆ। ਦੇਖੋ ਦੋ ਰੰਗ ਇਹਦੇ, ਹਰੀ ਤੇ ਕਾਲੀ। ਤੇ ਇਹਨੂੰ ਐ ਹਲਦੀ ਚੌਪਰ ਚੌਪ ਕਰਨਾ ਹੈ। ਤੇ ਦੇਖੋ ਜੀ, ਲਾਲ ਮਿਰਚ ਨਹੀਂ ਪਾਉਣੀ ਹੈਗੀ, ਤਾਂ ਅੱਜ ਪਾਉਣੀ ਹੈ ਹਰੀ ਮਿਰਚ। ਤੇ ਇਹਨੂੰ ਚੌਪ ਕਰਕੇ ਨਾ ਫਿਰ ਪਾਉਣੀ ਆ ਵਿੱਚ ਦੇ। ਤੇ ਹਰੀ ਮਿਰਚ ਆਪਾਂ ਬਹੁਤ ਘੱਟ ਵਰਤਦੇ ਹਾਂ। ਦੇਖੋ ਜੀ, ਮਿੰਟੋ ਮਿੰਟੀ ਗ੍ਰਾਈਂਡ ਹੋ ਗਈ ਆ। ਤੇ ਇਹਦਾ ਤੜਕਾ ਥੋੜਾ ਬਰਾਊਨ ਹੋ ਚੱਲਾ ਹੈ। ਥੋੜਾ ਜਿਹਾ ਸੇਕ ਲਾਉਣਾ, ਜ਼ਿਆਦਾ ਨਹੀਂ ਸੇਕ ਲਾਉਣਾ ਇਹਨੂੰ।
ਹਾਂਜੀ, ਤੜਕਾ ਹੋ ਗਿਆ ਮੇਰਾ ਥੋੜ੍ਹਾ ਬਰਾਊਨ ਤੇ ਭੁੱਜ ਗਿਆ ਤੇ ਸੋਹਣੀ ਸਮੈਲ ਆਉਣ ਲੱਗ ਪਈ ਆ। ਤੇ ਹੁਣ ਇਹ 'ਚ ਆਪਾਂ ਜਿੰਨਾ ਕੁ ਮਤਲਬ ਲੂਣ ਮਸਾਲਾ ਮਿਰਚ ਖਾਣਾ ਨਾ, ਓਨਾ ਕੁ ਇਹਦੇ ਵਿੱਚ ਐਡ ਕਰੀਏ। ਤੇ ਲਓ ਜੀ, 1.5 ਚਮਚਾ ਮੈਂ ਹੁਣ ਹਲਦੀ ਦਾ ਪਾਤਾ ਆ ਤੇ ਇੱਕ ਵੱਡਾ ਚਮਚਾ ਪਾ ਦੇਣਾ ਮੈਂ ਮਸਾਲੇ ਦਾ, ਘਰ ਦੇ ਮਸਾਲੇ ਦਾ, ਦੇਸੀ ਮਸਾਲੇ ਦਾ। ਤੁਹਾਨੂੰ ਪਤਾ ਵੀ ਮੈਂ ਘਰ ਦਾ ਮਸਾਲਾ ਯੂਜ਼ ਕਰਦੀ ਹਾਂ। ਤੇ ਇੱਕ ਚਮਚ ਮੈਂ ਪਾ ਦੂੰਗੀ ਲੂਣ ਦਾ। ਤੇ ਆਹ ਜਿਹੜੀ ਬੌਣੀ ਮਿਰਚ ਕੁੱਟੀ ਹੋਈ ਹੈ ਨਾ, ਤੇ ਇਹ ਪਾ ਦੇਣੀ ਆ। ਤੇ ਬਹੁਤ ਤੇਜ਼ ਮਿਰਚ ਹੈ ਇਹ। ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦੇਣਾ, ਤਾਂ ਜਿਹੜੀ ਨਾਲ ਲੱਗੀ ਆ ਆਲੇ ਦੁਆਲੇ, ਤੇ ਇਹ ਲਹਿ ਜੂਗੀ। ਵਾਹਿਗੁਰੂ। ਤੇ ਲਓ ਜੀ, ਬਾਅਦ ਚ ਪਾਉਣੇ ਆਪਾਂ। ਤੇ ਪਾ ਦਈਏ ਸਬਜ਼ੀ ਵਿੱਚ ਇਹਦੇ। ਤੇ ਮਿਰਚ ਮਸਾਲਾ ਮੈਂ ਐਡ ਕਰਤਾ ਵਿੱਚ ਇਹਦੇ। ਚਲੋ ਜੀ, ਤੇ ਸਬਜ਼ੀ ਸਾਡੀ ਹੁਣ ਹੌਲੀ ਹੌਲੀ ਬਣ ਜਾਣੀ। ਮੈਂ ਸਿਮ ਤੇ ਰੱਖ ਦੇਣਾ ਇਹਨੂੰ। ਤੇ ਬਾਕੀ ਜਿਹੜੇ ਹੋਰ ਰਹਿੰਦੇ ਕੰਮ ਉਹ ਕਰ ਲਈਏ। ਤੇ ਮੇਰੇ ਖਿਆਲ ਦੁਪਹਿਰ ਦੇ 2 ਵੱਜ ਚੁੱਕੇ ਆ ਤੇ ਟਾਈਮ ਦੇ ਨਾਲ ਚੱਲਣਾ ਪੈਂਦਾ ਆ। ਜਿਹੜਾ ਟਾਈਮ ਕਿਸੇ ਦੀ ਵੇਟ ਨਹੀਂ ਕਰਦਾ, ਹੈ ਨਾ। ਤੇ ਦੇਖੋ ਜੀ, ਦਾਲ ਸਬਜ਼ੀ ਬਣੀ ਹੋਵੇ ਤਾਂ ਕੋਈ ਪਰਵਾਹ ਨਹੀਂ ਹੁੰਦੀ ਹੈਗੀ ਹੈ। ਰੋਟੀ ਪਕਾ ਕੇ ਫਟਾਫਟ ਚਲੋ ਜੀ, ਅੱਜ ਕੱਲ੍ਹ ਮੀਂਹ ਕਣੀ ਦੇ ਦਿਨ ਆ ਤੇ ਬਹੁਤ ਫਰਕ ਪੈ ਜਾਂਦਾ ਚੀਜ਼ ਦਾ। ਤੇ ਮੈਨੂੰ ਹੁੰਦਾ ਵੀ ਦਿਨ ਦਿਨ ਮੇਰਾ ਦਾਲ ਪਾਣੀ ਜੋ ਬਣਾਉਣਾ ਮੈਂ ਬਣ ਜਾਵੇ ਬਸ ਨਾ। ਕਈਆਂ ਨੂੰ ਮਤਲਬ ਹੁੰਦਾ ਵੀ ਕੋਈ ਗੱਲ ਨੀ, ਬਣਾ ਲਾਂਗੇ ਜਾਂ ਕਿੱਦਾਂ ਵੀ ਹੈਗਾ। ਦੇਖੋ ਜੀ, ਆਪਾਂ ਆਪਣੀ ਜ਼ਿੰਮੇਵਾਰੀ ਆਪ ਹੀ ਕੰਮ ਨਿਬੇੜਨੇ ਹੁੰਦੇ, ਕਰਨੇ ਹੁੰਦੇ, ਆਪਾਂ ਨੂੰ ਫਿਕਰ ਹੁੰਦਾ ਵੀ ਫਟਾਫਟ ਇਹੀ ਕੰਮ ਹੋਣਾ ਚਾਹੀਦਾ, ਨਿਬੜਨਾ ਚਾਹੀਦਾ। ਤੇ ਫਿਰ ਜੇ ਆਪਾਂ ਤੱਕਿਆ ਹੋਵੇ ਤਾਂ ਫਿਰ ਚਲੋ ਨਿਬੜ ਵੀ ਜਾਂਦਾ, ਐਡੀ ਵੀ ਨਹੀਂ ਗੱਲ ਹੈਗੀ। ਤੇ ਫਿਰ ਬਾਅਦ ਚ ਪਾਵਾਂਗੇ ਧਨੀਆ। ਤੇ ਲਓ ਜੀ, ਮਿਰਚਾਂ ਦਾ ਪਾਣੀ ਇਹ ਪਾ ਦੇਣਾ ਤੇ ਮਿਰਚਾਂ ਥੋੜ੍ਹੇ ਗਲ ਜਾਣਗੀਆਂ ਤੇ ਨਾਲੇ ਸਬਜ਼ੀ ਨੂੰ ਸੇਕ ਲੱਗ ਜੂਗਾ। ਤੇ ਤੜਕਾ ਸਾਡਾ ਲੱਗ ਗਿਆ। ਤੇ ਦੇਖੋ ਜੀ, ਮੈਂ ਨਾ ਚਮਕੌਰ ਸਾਹਿਬ ਵਾਲੇ ਬਾਬਾ ਗੁਲਾਬ ਸਿੰਘ ਜੀ, ਉਹਨਾਂ ਦੀ ਕਥਾ ਬਹੁਤ ਸੁਣਦੀ ਹੁੰਦੀ ਹਾਂ, ਬਹੁਤ ਮੈਨੂੰ ਵਧੀਆ ਲੱਗਦੀ ਉਹਨਾਂ ਦੀ, ਹੈ ਨਾ। ਤੇ ਮਤਲਬ ਬਹੁਤ ਸੋਹਣੇ ਤਰੀਕੇ ਸੁਚੱਜੇ ਢੰਗ ਨਾਲ ਉਹ ਮਤਲਬ ਸੁਣਾਉਂਦੇ ਆ ਕਥਾ ਨੂੰ ਨਾ। ਤੇ ਜਿੱਦਾਂ ਗੱਲ ਸਮਝਾਉਂਦੇ ਆ, ਇੱਕਦਮ ਸਮਝ ਲੱਗ ਜਾਂਦੀ ਆ ਤੇ ਬੜਾ ਪਿਆਰ ਨਾਲ ਮਤਲਬ ਬੋਲਦੇ ਆ ਤੇ ਵਧੀਆ ਲੱਗਦੇ। ਮੈਂ ਉਹਨਾਂ ਦਾ ਬਹੁਤ ਕੀਰਤਨ ਸੁਣਦੀ ਹੁੰਦੀ ਆ। ਤੇ ਇੱਦਾਂ ਕੀਰਤਨ ਲਾ ਲੈਣਾ ਤੇ ਮੈਂ ਫਿਰ ਕੰਮ ਕਰਦੀ ਰਹਿਣਾ, ਹੈ ਨਾ, ਤੇ ਰੋਟੀ ਪਾਣੀ ਬਣਾਉਂਦੀ ਰਹਿਣਾ। ਤੇ ਨਾਲੇ ਦੇਖੋ ਜੀ, ਆਪਣਾ ਗਲਤ ਖਿਆਲਾਂ ਨਾਲ ਆਪਣਾ ਦਿਮਾਗ ਨਹੀਂ ਜਾਂਦਾ ਹੈ। ਜਦੋਂ ਆਪਾਂ ਗੁਰਬਾਣੀ ਸੁਣਦੇ ਜਾਂ ਪੜ੍ਹਦੇ ਹੁੰਦੇ ਹਾਂ ਤਾਂ ਆਪਣਾ ਦਿਮਾਗ ਬਸ ਗੁਰਬਾਣੀ ਵੱਲ ਹੀ ਜਾਂਦਾ ਤੇ ਗਲਤ ਖਿਆਲਾਂ ਨਾਲ ਜਾਣਾ ਚਾਹੀਦਾ ਨੀਗਾ। ਤੇ ਬਸ ਬਹੁਤ ਵਧੀਆ ਮੈਨੂੰ ਲੱਗਦੀ ਆਵਾਜ਼ ਉਹਨਾਂ ਦੀ। ਦੇਖੋ ਜੀ, ਹੁਣ ਮੈਨੂੰ ਲੱਗੀ ਸੀ ਠੰਡ, ਮੈਂ ਪਾ ਲਈ ਟੋਪੀ। ਤੇ ਤੇ ਤੁਸੀਂ ਵੀ ਠੰਡ ਤੋਂ ਬਚਿਆ ਕਰੋ। ਜੇ ਤੁਸੀਂ ਬਾਈਕ ਤੇ ਜਾਂਦੇ ਹੋ ਜਾਂ ਐਕਟਿਵਾ ਤੇ ਜਾਂਦੇ ਹੋ ਤਾਂ ਤੁਸੀਂ ਆਪਣਾ ਨਾ ਇੱਦਾਂ ਸਟੋਲ ਨਾਲ ਮੂੰਹ ਤੇ ਨੱਕ ਢੱਕਿਆ ਕਰੋ। ਜਿਹੜੀ ਠੰਡ ਹੁੰਦੀ ਉਹੀ ਆਪਣੇ ਅੰਦਰ ਜਾਂਦੀ ਹੈ, ਫਿਰ ਆਪਾਂ ਬਿਮਾਰ ਹੋ ਜਾਂਦੇ ਹਾਂ ਤੇ ਫਿਰ ਬਹੁਤ ਮੁਸ਼ਕਿਲ ਹੋ ਜਾਂਦਾ। ਪਰ ਮੈਂ ਜ਼ਿਆਦਾ ਰਿਸਕ ਨਹੀਂ ਲੈਂਦੀ, ਜੇ ਮੈਂ ਪਿੰਡ ਵੀ ਜਾਵਾਂ ਜਾਂ ਖੂਹ ਜਾਵਾਂ ਜਾਂ ਸ਼ਹਿਰ ਜਾਵਾਂ ਤੇ ਮੈਂ ਆਪਣੇ ਆਪ ਨੂੰ ਪੂਰਾ ਕਵਰ ਕਰਕੇ ਤੇ ਫਿਰ ਹੀ ਘਰੋਂ ਨਿਕਲਦੀ ਹੁੰਦੀ ਹਾਂ। ਤਾਂ ਇਹ ਸੇਫਟੀ ਆਪਣੀ ਆਪਣੀ ਸਿਹਤ ਸਭ ਤੋਂ ਪਹਿਲਾਂ ਤੇ ਬਾਕੀ ਕੰਮ ਬਾਅਦ 'ਚ ਹੈ ਨਾ, ਪਹਿਲਾਂ ਸਿਹਤ ਜ਼ਰੂਰੀ ਆ। ਜੇ ਆਪਣੀ ਸਿਹਤ ਠੀਕ ਹੈ ਤਾਂ ਸਾਰਾ ਕੁਛ ਆ। ਸਬਜ਼ੀ ਬਣੂਗੀ, ਤੁਹਾਨੂੰ ਦਿਖਾਵਾਂਗੇ। ਹਾਂਜੀ, ਸਬਜ਼ੀ ਤੜਕਾ ਲਾਤਾ, ਸਬਜ਼ੀ ਹੁਣ ਬਣ ਰਹੀ ਆ ਤੇ ਮੈਂ ਹੁਣ ਆਟਾ ਛਾਣ ਲਿਆ ਤੇ ਆਟਾ ਹੁਣ ਗੁੰਨਦੀ ਪਈ ਆ। ਤੇ ਦੇਖੋ ਜੀ, ਹੁਣ ਪਰਾਤਾਂ ਦਾ ਰਿਵਾਜ ਕਿੱਥੇ ਆ, ਹੁਣ ਤਾਂ ਬਸ ਆਹ ਪਲਾਸਟਿਕ ਦੇ ਡੱਬੂ ਜਿਹੇ ਦੇ ਵਿੱਚ ਆਟਾ ਗੁੰਨ ਲੈਂਦੇ, ਵਧੀਆ ਜਿਹਾ ਬਾਹਰ ਨਹੀਂ ਜਾਂਦਾ ਆਟਾ ਤੇ ਵਧੀਆ ਗੱਲ ਆ। ਆਟਾ ਸੋਹਣਾ ਗੁੰਨਿਆ ਹੋਵੇ ਤਾਂ ਪਹਿਲਾਂ ਤਾਂ ਸੋਹਣੀ ਰੋਟੀ ਆਉਂਦੀ ਹੈ ਨਾ, ਤੇ ਆਪਾਂ ਜੇ ਉਸੇ ਟਾਈਮ ਆਟਾ ਗੁੰਨ ਕੇ ਰੋਟੀ ਪਕਾਉਂਦੇ ਆ ਤੇ ਫਿਰ ਉਹ ਨਹੀਂ ਗੱਲ ਬਣਦੀ ਹੈਗੀ ਤੇ ਰੋਟੀ ਫਿਰ ਮੁਲਾਇਮ ਨਹੀਂ ਬਣਦੀ ਹੈਗੀ। ਤੇ ਮੈਂ ਕਿੱਦਾਂ ਪਹਿਲਾਂ ਹੀ ਆਟਾ ਗੁੰਨ ਕੇ ਰੱਖ ਲੈਂਦੀ ਹੁੰਦੀ ਹਾਂ ਤੇ ਫਿਰ ਸੋਹਣੀ ਰੋਟੀ ਆ ਜਾਂਦੀ ਆ। ਇਹ ਦੇਖੋ ਜੀ, ਇਨਸਾਨ ਰੋਟੀ ਲਈ ਸਾਰਾ ਕੁਛ ਕਰਦਾ ਹੈ ਨਾ। ਜੀ, ਆਟਾ ਗੁੱਝਿਆ ਗਿਆ। ਮੈਂ ਆਟਾ ਬਹੁਤਾ ਨਹੀਂ ਗੁੰਨਦੀ ਹੁੰਦੀ, ਜਾਣੀ ਸਵੇਰ ਦਾ ਸਵੇਰ ਤੱਕ ਸਰ ਜਾਵੇ ਔਰ ਰਾਤ ਦਾ ਰਾਤ ਤੱਕ ਸਰ ਜਾਵੇ। ਇਹ ਨਹੀਂ ਆਟਾ ਗੁੰਨ ਕੇ ਆਪਾਂ ਰੱਖਣਾ ਚਾਹੀਦਾ ਫਰਿੱਜ ਵਿੱਚ ਤੇ ਬਿਮਾਰੀਆਂ ਕਈ ਪੈਦਾ ਹੁੰਦੀਆਂ। ਤੇ ਆਪਾਂ ਵੀਡੀਓ ਵੀ ਦੇਖਦੇ ਹੁੰਦੇ ਹਾਂ ਨਾ। ਹਾਂਜੀ, ਸਬਜ਼ੀ ਮੇਰੀ ਬਣ ਚੁੱਕੀ ਹੈ ਤੇ ਮੈਂ ਧੋ ਕੇ ਮਤਲਬ ਧਨੀਆ ਵਿੱਚ ਇਹਦੇ ਪਾਤਾ, ਮਿਕਸ ਕਰਤਾ ਤੇ ਚਲੋ ਜੀ ਆਟਾ ਵੀ ਗੁੰਨ ਕੇ ਰੱਖ ਲਿਆ। ਤੇ ਹੁਣ ਚਾਹ ਵੀ ਬਣਦੀ, ਚਾਹ ਪੀ ਲੈਣੀ ਆ। ਤੇ ਹੁਣ ਉੱਧਰ ਜਾਣਾ ਪੱਠੇ ਪਾਉਣ ਤੇ ਪੱਠਿਆਂ ਦਾ ਹੋ ਗਿਆ ਟਾਈਮ। ਤੇ ਦੇਖੋ ਜੀ, ਮੇਰਾ ਤਾਂ ਬਸ ਇਹੀ ਕਹਿਣਾ ਸਾਰਿਆਂ ਨੂੰ, ਬੱਚਿਆਂ ਦੇ ਸ਼ਹੀਦੀ ਨੂੰ ਯਾਦ ਰੱਖੋ ਤੇ ਛੋਟੇ ਬੱਚਿਆਂ ਦੀ, ਵੱਡਿਆਂ ਦੀ ਨੂੰ, ਤੇ ਔਰ ਪੂਰੇ ਸਰਬੰਸਦਾਨੀ ਸਾਡੇ ਦਸਮ ਪਾਤਸ਼ਾਹ ਦੀ ਕੁਰਬਾਨੀ, ਸਾਡੇ ਲਈ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਸਿਰਫ ਇੱਕ ਸਿੱਖੀ ਵਾਸਤੇ। ਤੇ ਔਰ ਸਿੱਖੀ ਦੀ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਸਾਡੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਔਰ ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਸਾਰਿਆਂ ਨੂੰ ਠੀਕ ਠਾਕ ਰੱਖੇ ਆਪਣੇ ਘਰਾਂ ਵਿੱਚ ਤੇ ਚੜ੍ਹਦੀ ਕਲਾ 'ਚ ਹੋਵੋਗੇ। Sat Shree Akal ਜੀ, ਓਕੇ ਬਾਏ ਜੀ।